ਮੈਂ ਜਦੋਂ ਮਰੂੰਗਾ ਨਾ, ਬੈਸਟ ਆਫ Jaswinder Bhalla ਲਗਾ ਦਿਓ, ਲੋਕੀ ਰੋਣ ਨਾ, ਲੋਕੀ ਹੱਸਦੇ ਜਾਣ ਕਿ Jaswinder Bhalla ਜਾ ਰਿਹਾ। ਸਾਡਾ ਜਹਾਨ ਖਤਮ ਕਰਕੇ ਚਲੇ ਗਏ ਹੈ। ਅਸੀਂ ਜੋ ਕੁਝ ਕਰਦੇ ਸੀ, ਅਸੀਂ ਜੋ ਕੁਝ ਸੋਚਦੇ ਸੀ, ਅਸੀਂ ਉਹਨਾਂ ਦੇ ਸਿਰ ਤੇ ਸੋਚਦੇ ਸੀ। ਜਿਸ ਤਰ੍ਹਾਂ ਲੇਟੇ, ਏਦਾਂ ਤਾਂ ਮੈਂ ਸਾਰੀ ਜ਼ਿੰਦਗੀ ਨਹੀਂ ਕਦੇ ਦੇਖਿਆ। ਜਿਸ ਤਰ੍ਹਾਂ ਲੇਟੇ ਹੋਏ, ਏਦਾਂ ਤਾਂ ਮੈਂ ਸਾਰੀ ਜ਼ਿੰਦਗੀ ਨਹੀਂ ਕਦੇ ਦੇਖਿਆ।
ਹਰ ਸ਼ਖਸ ਕਹਿੰਦਾ ਸਭ ਤੋਂ ਜ਼ਿਆਦਾ ਮੇਰੇ ਨਾਲ ਪਿਆਰ ਸੀ, ਸੋ ਮੈਂ ਵੀ ਉਹਨਾਂ ਵਿੱਚੋਂ ਇੱਕ ਹਾਂ। ਕੈਨੇਡਾ, ਅਮਰੀਕਾ, ਇੰਗਲੈਂਡ ਲੰਬੇ ਟੂਰਸ ਤੇ ਗਏ। ਪਿੱਛੇ ਜੇ ਮੈਂ ਵੀ ਪਤਾ ਲੈਣ ਆਇਆ ਘਰ, ਬੈਠੇ ਰਹੇ ਵਾਹਵਾ ਦੇਰ। ਭੱਲਾ ਸਾਹਿਬ ਲੱਗਦਾ ਸੀ ਠੀਕ ਹੋ ਜਾਣਗੇ। ਦੂਸਰੀ ਮੈਂ ਸੋਚਦਾ ਸੀ ਕੋਈ ਕਰਿਸ਼ਮਾ ਹੋ ਜਾਏਗਾ, ਮਾਲਕ ਕਰੇਗਾ, ਪਰ ਇਸ ਤਰ੍ਹਾਂ ਹੋਇਆ ਹੋ ਨਾ ਪਾਇਆ।
ਸਰਦੂਲ ਜੀ ਤੋਂ ਬਾਅਦ ਬਹੁਤ ਜ਼ਿਆਦਾ ਕੀਤਾ ਮੇਰੇ ਬੱਚਿਆਂ ਲਈ ਵੀ, ਮੇਰੇ ਲਈ ਵੀ।
ਕੱਲ੍ਹ ਦੀਆਂ ਗੱਲਾਂ ਲੱਗਦੀਆਂ ਨੇ ਜਦੋਂ ਜਸਵਿੰਦਰ ਤੇ ਬਾਲ ਮੁਕੰਦ ਦੋਨੇ ਵਿਦਿਆਰਥੀ ਸੀ।
ਜਿਹਦੇ ਨਾਲ ਚਾਲੀ ਸਾਲ ਬੰਦਾ ਹੱਸਿਆ ਹੋਵੇ, ਉਹ ਚੁੱਪ ਕਰ ਗਿਆ। ਕਿ ਸਾਡਾ ਮੁਕਾਬਲਾ ਹੁੰਦਾ ਸੀ ਇੱਕ ਦੂਜੇ ਤੋਂ ਬਿਹਤਰ ਆਪਣੀ ਪਰਫਾਰਮੈਂਸ ਦੇਣ ਦਾ, ਪਰ ਸਾੜਾ ਕਦੀ ਨਹੀਂ ਹੁੰਦਾ ਸੀ।
ਪਿਛਲੇ ਮਹੀਨੇ ਮਿਲਣ ਗਿਆ ਸੀਗਾ ਤੇ ਬਹੁਤ ਇੰਪਰੂਵਮੈਂਟ ਸੀਗੀ। ਮੈਂ ਕਿਹਾ ਵੀ ਭੱਲਾ ਸਾਹਿਬ ਤਗੜੇ ਹੋ ਜਾਓ, ਆਪਾਂ ਹੁਣ ਦਸੰਬਰ ਜਨਵਰੀ ਚ ਕੈਰੀ ਔਨ ਜੱਟਾ ਚਾਰ ਸ਼ੁਰੂ ਕਰਨੀ ਆ। ਤੇ ਇੰਪਰੂਵਮੈਂਟ ਦੇਖ ਕੇ ਮੈਨੂੰ ਲੱਗਦਾ ਸੀ ਵੀ ਉਦੋਂ ਤੱਕ ਠੀਕ ਹੋ ਜਾਣਗੇ, ਪਰ ਹੁਣ ਰੱਬ ਨੂੰ ਜੋ ਮਨਜ਼ੂਰ ਜੀ।
ਬਹੁਤ ਸਾਰੇ ਲੋਕਾਂ ਨੇ ਬਹੁਤ ਸਾਰੇ ਰਿਸ਼ਤੇ ਗਵਾਏ ਆ। ਅੱਜ ਕੀ ਮਹਿਸੂਸ ਹੋ ਰਿਹਾ?
ਨਹੀਂ, ਮੈਂ ਮੈਨੂੰ ਮੈਂ ਵੀ ਆਪਣੀ ਜ਼ਿੰਦਗੀ ਦਾ ਬਹੁਤ ਵੱਡਾ ਰਿਸ਼ਤਾ ਗਵਾਇਆ। ਮੈਨੂੰ ਯਾਦ ਹੈ, ਇੱਕ ਵਾਰੀ ਅਸੀਂ ਇਕੱਠੇ ਬੈਠੇ ਸੀ, ਮੈਨੂੰ ਕਹਿੰਦੇ, ਵੈਸੇ ਹੀ ਗੱਲਾਂ ਕਰਨ ਲੱਗ ਗਏ, ਮੈਨੂੰ ਕਹਿੰਦੇ, ਜਦ ਆਪਾਂ ਮਰਾਂਗੇ ਨੀਲੂ ਕੀ ਹੋਊਗਾ? ਮੈਂ ਕਿਹਾ, ਮੈਨੂੰ ਤਾਂ ਖੂਬ ਸਜਾ ਕੇ ਭੇਜਿਓ। ਕਹਿੰਦੇ, ਮੈਂ ਜਦੋਂ ਮਰੂੰਗਾ ਨਾ, ਬੈਸਟ ਆਫ Jaswinder Bhalla ਲਗਾ ਦਿਓ, ਲੋਕੀ ਰੋਣ ਨਾ, ਲੋਕੀ ਹੱਸਦੇ ਜਾਣ ਕਿ Jaswinder Bhalla ਜਾ ਰਿਹਾ।
ਪਾਣੀ
ਤੁਸੀਂ ਹੌਸਲਾ ਰੱਖੋ ਜੀ।
ਬਹੁਤ ਬਹੁਤ ਆਸਰਾ ਦੋਨਾਂ ਦਾ, ਜਸਵਿੰਦਰ ਦਾ ਤੇ ਬਾਲ ਮੁਕੰਦ ਸ਼ਰਮਾ, ਬਹੁਤ ਆਸਰਾ ਸੀ।
ਅਕਸਰ ਜਦੋਂ ਛਣਕਾਟਿਆਂ ਦੇ ਵਿੱਚ ਉਹ ਇੱਕ ਅ, ਹਾਸੇ ਮਜ਼ਾਕ ਦੇ ਨਾਲ ਜਿਹੜਾ ਉਹ ਅ, ਤੁਹਾਡੇ ਉੱਤੇ ਵੀ ਕਈ ਵਾਰ ਉਹ ਹਾਸਾ ਮਜ਼ਾਕ ਕਰ ਜਾਂਦੇ ਸੀਗੇ, ਉਸ ਨੂੰ ਬਹੁਤ ਸਾਰਾ ਪਸੰਦ ਕੀਤਾ ਜਾਂਦਾ ਸੀਗਾ। ਤੇ ਆਖਰੀ ਵਾਰ ਮੁਲਾਕਾਤ ਤੁਹਾਡੀ ਕਦੋਂ ਹੋਈ ਸੀ ਉਹਨਾਂ ਨਾਲ?
ਮੈਂ ਥੋੜੇ ਦਿਨ ਪਹਿਲਾਂ ਸੈਕਟਰੀਏਟ ਆਈ ਸੀ ਤਾਂ ਮਿਲ ਕੇ ਗਈ ਸੀ। ਤਬੀਅਤ ਉਦੋਂ ਵੀ ਬਹੁਤ ਖਰਾਬ ਸੀ, ਪਰ ਸਭ ਨੂੰ ਭੁੱਲਦੇ ਸੀ, ਕਦੀ ਮੈਨੂੰ ਨਹੀਂ ਸੀ ਭੁੱਲਦੇ। ਮੇਰੀਆਂ ਛੋਟੀਆਂ ਛੋਟੀਆਂ ਗੱਲਾਂ ਵੀ ਯਾਦ ਰੱਖਦੇ। ਪਰ ਮੇਰੇ ਦਿਲ ਨੂੰ ਉਦੋਂ ਹੀ ਲੱਗਿਆ ਸੀ ਕਿ ਬਹੁਤ ਜ਼ਿਆਦਾ ਵੀਕ ਹੋਏ ਹੋਏ ਆ।
ਕੱਲ ਬਾਲਾ ਜੀ ਕਹਿ ਰਹੇ ਸੀਗੇ ਕਿ ਦੁਬਾਰਾ ਫਿਰ ਗੱਲ ਚੱਲ ਰਹੀ ਸੀ ਵੀ ਛਣਕਾਟੇ ਅਸੀਂ ਦੁਬਾਰਾ ਰਿਵਾਈਵ ਕਰੀਏ, ਦਰਸ਼ਕਾਂ ਦੀ ਮੰਗ ਸੀਗੀ।
ਉਹ ਕਸਕ ਨਹੀਂ ਜੀ ਹੁਣ ਪੂਰੀ ਹੋ ਸਕਦੀ ਕਦੀ। ਉਹ ਬਸ ਉਹ ਸਾਡਾ, ਅਸੀਂ ਹੁਣ ਤਿੰਨੋਂ ਉਸ ਸੁਪਨੇ ਨਾਲ ਚਲੇ ਗਏ, ਅਸੀਂ ਦੋਨੋਂ ਵੀ ਉਸੇ ਸੁਪਨੇ ਨਾਲ ਜਾਵਾਂਗੇ। ਉਹ ਕਦੀ ਪੂਰਾ ਨਹੀਂ ਹੋਣਾ, ਹੁਣ ਹੋ ਹੀ ਨਹੀਂ ਸਕਦਾ, ਹੁਣ ਹੋ ਹੀ ਨਹੀਂ ਸਕਦਾ।
ਤਾਂ ਨੀਲੂ ਜੀ ਅਕਸਰ ਜਿਹੜੇ ਉਹ ਛਣਕਾਟਿਆਂ ਦੇ ਵਿੱਚ ਉਹਨਾਂ ਦੇ ਨਾਲ ਜਿਹੜੇ ਉਹ ਅ, ਅਦਾਕਾਰ ਅਦਾਕਾਰੀ ਦੇ ਵਿੱਚ ਨਜ਼ਰ ਆਉਂਦੇ ਸੀਗੇ, ਤਾਂ ਬ- ਕਾਫੀ ਜਿਹੜੇ ਉਹ ਭਾਵਕ ਅੱਜ ਹੋਏ ਹੋਏ ਨੇ, ਕਿਉਂਕਿ ਕਈ ਵਾਰ ਕੁਝ ਜਿਹੜੇ ਸ਼ਬਦ ਨੇ ਉਹ ਵੀ ਜਿਹੜੇ ਉਹ ਕ- ਜਿਹੜੇ ਉਹ ਕਹੀ ਨਹੀਂ ਜਾ ਸਕਦੇ।
ਅਸੀਂ ਤਿੰਨੋਂ ਇੱਕ ਦੂਸਰੇ ਦੀ ਜ਼ਿੰਦਗੀ ਦਾ ਅਟੁੱਟ ਅੰਗ ਹਾਂ। ਸਾਨੂੰ ਇਸ ਤਰ੍ਹਾਂ ਲੱਗ ਰਿਹਾ ਕਿ ਸਾਡਾ ਜਹਾਨ ਖਤਮ ਕਰਕੇ ਚਲੇ ਗਏ ਹੈ। ਅਸੀਂ ਜੋ ਕੁਝ ਕਰਦੇ ਸੀ, ਅਸੀਂ ਜੋ ਕੁਝ ਸੋਚਦੇ ਸੀ, ਅਸੀਂ ਉਹਨਾਂ ਦੇ ਸਿਰ ਤੇ ਸੋਚਦੇ ਸੀ। ਸਾਨੂੰ ਲੱਗਦਾ ਸੀ ਉਹ ਹੈ ਤਾਂ ਸਭ ਕੁਝ ਪੋਸੀਬਲ ਹੈ। ਉਹ ਸਭ ਕੁਝ ਇੰਪੋਸੀਬਲ ਕਰਕੇ ਚਲੇ ਗਏ ਹੈ ਔਰ ਬਹੁਤ ਜਲਦ ਜਲਦ ਜਲਦੀ।
ਪਾਣੀ ਨਹੀਂ ਹੈ ਉਧਰ, ਪਾਣੀ ਨਹੀਂ।
ਕਹਿੰਦੇ ਵੀ ਬਹੁਤ ਪੋਜ਼ਿਟਿਵ ਐਨਰਜੀ ਹੁੰਦੀ ਸੀ ਕਿਸੇ ਵੀ ਸ਼ੂਟ ਵੇਲੇ, ਕਿਸੇ ਵੀ ਅਜਿਹੇ ਮੌਕੇ ਵੀ ਕਿਸੇ ਨੂੰ ਛੋਟਾ ਹੋਣ ਜਾਂ ਮਹਿਸੂਸ ਨਹੀਂ
ਜਿਸ ਤਰ੍ਹਾਂ ਲੇਟੇ ਏਦਾਂ ਤਾਂ ਮੈਂ ਸਾਰੀ ਜ਼ਿੰਦਗੀ ਨਹੀਂ ਕਦੇ ਦੇਖਿਆ। ਜਿਸ ਤਰ੍ਹਾਂ ਲੇਟੇ ਹੋਏ ਏਦਾਂ ਤਾਂ ਮੈਂ ਸਾਰੀ ਜ਼ਿੰਦਗੀ ਨਹੀਂ ਕਦੇ ਦੇਖਿਆ।
ਮੈਨੂੰ ਸਮਝ ਨਹੀਂ ਆਉਂਦੀ ਮੈਂ ਕੀ ਕਹਾਂ। ਮੈਨੂੰ ਬੜਾ ਹੌਸਲਾ ਦਿੱਤਾ ਭੱਲਾ ਭਾਜੀ ਨੇ, ਬਹੁਤ ਹੌਸਲਾ ਦਿੱਤਾ। ਮੁੜ ਕੇ ਮੈਨੂੰ ਇੰਡਸਟਰੀ 'ਚ ਖੜਾ ਕੀਤਾ ਮੈਨੂੰ ਲਿਆ ਕੇ ਜਦੋਂ ਸਰਦੂਲ ਜੀ ਤੋਂ ਬਾਅਦ। ਬਹੁਤ ਜ਼ਿਆਦਾ ਕੀਤਾ ਮੇਰੇ ਬੱਚਿਆਂ ਲਈ ਵੀ, ਮੇਰੇ ਲਈ ਬਹੁਤ।
ਬਹੁਤ ਸੀਗੀ ਭੱਲਾ ਸਾਹਿਬ ਦੀ
ਸਾਡਾ ਚਾਲੀ ਸਾਲਾਂ ਤੋਂ ਸਾਡੇ ਪਰਿਵਾਰਕ ਰਿਲੇਸ਼ਨ ਸੀਗੇ ਉਹਨਾਂ ਨਾਲ, ਚਾਲੀ ਸਾਲਾਂ ਤੋਂ। ਬਹੁਤ ਕੰਮ ਇਕੱਠਿਆਂ ਨੇ ਕੀਤਾ, ਬੜਾ ਸ਼ੋਜ਼ ਵੀ ਇਕੱਠਿਆਂ ਨੇ ਬਹੁਤ ਕੀਤੇ।
ਕਈ ਵਾਰ ਹਾਸਾ ਮਜ਼ਾਕ ਵੀ ਉਹ ਕਰ ਜਾਂਦੇ
ਬਹੁਤ ਬਹੁਤ ਜ਼ਿਆਦਾ, ਬਹੁਤ ਜ਼ਿਆਦਾ। ਕਦੇ ਅਸੀਂ ਮਤਲਬ ਕਿ ਆਪਸ ਵਿੱਚ ਫੈਮਿਲੀ ਏਦਾਂ ਸੀਗੀ, ਬੈਠ ਕੇ ਉਹਨਾਂ ਨੇ ਪਰਿਵਾਰ 'ਚ ਵੀ ਬਸ ਹਸਾਈ ਜਾਣਾ, ਹੱਸਦੇ ਹੱਸਦੇ ਹੀ ਚਲੇ ਗਏ। ਸੱਚੇ ਪਾਤਸ਼ਾਹ ਵਾਹਿਗੁਰੂ ਉਹਨਾਂ ਨੂੰ ਜਿੱਥੇ ਜਿੱਦਾਂ ਸਾਰੀ ਦੁਨੀਆ ਨੂੰ ਹਸਾਇਆ, ਉਹ ਵੀ ਦੁਨੀਆ ਤੋਂ ਏਦਾਂ ਰੁਖਸਤ ਹੋ ਰਹੇ ਨੇ ਹੁਣ, ਖੁਸ਼ੀ ਖੁਸ਼ੀ ਜਾਣ। ਸੱਚੇ ਪਾਤਸ਼ਾਹ ਉਹਨਾਂ ਨੂੰ ਸਕੂਨ 'ਚ ਖੁਸ਼ ਰੱਖਣ, ਬਸ ਹਮੇਸ਼ਾ ਖੁਸ਼ ਰਹਿਣ।
ਕਿ ਛਣਕਾਟਾ ਹੁਣ ਨਹੀਂ ਛਣਕੇ?
ਨਹੀਂ, ਉਹ ਜਿਹੜੀਆਂ ਜਿਹੜੀਆਂ ਚੀਜ਼ਾਂ ਉਹ ਕਰਕੇ ਗਏ ਨੇ, ਉਹ ਹਮੇਸ਼ਾ ਲੋਕਾਂ ਦੇ ਦਿਲਾਂ 'ਚ ਰਹਿਣਗੀਆਂ। ਭੱਲਾ ਜੀ ਨੂੰ ਕੋਈ ਨਹੀਂ ਭੁਲਾ ਸਕਦਾ, ਉਹ ਸਾਡੇ ਦਿਲਾਂ 'ਚ ਆ ਹਨਾ। ਉਹ ਹਰ ਇੱਕ ਜਿੰਨੇ ਉਹਨਾਂ ਦੇ ਫੈਨਸ ਉਹਨਾਂ ਦੇ ਦਿਲਾਂ ਵਿੱਚ, ਉਹਨਾਂ ਨੂੰ ਹਮੇਸ਼ਾ ਯਾਦ ਰੱਖਿਆ ਜਾਊਗਾ।
ਸਰਦੂਲ ਜੀ ਨਾਲ ਬੜਾ ਉਹਨਾਂ ਦਾ ਅ, ਪਿਆਰ ਸੀਗਾ, ਬੜੀ ਨੇੜਤਾ ਸੀਗੀ।
ਬਹੁਤ ਜ਼ਿਆਦਾ, ਬਹੁਤ, ਹਾਂਜੀ, ਬਹੁਤ। ਸਾਡਾ ਪਰਿਵਾਰਕ ਸਾਡੀ ਸਾਂਝ ਸੀਗੀ, ਸਾਡਾ ਆਉਣਾ ਜਾਣਾ ਸਾਰੇ ਅਸੀਂ ਇਕੱਠੇ ਹੀ ਬਹੁਤ ਸਾਰੇ ਸ਼ੋਜ਼ ਤੇ ਜਦੋਂ ਜਾਂਦੇ ਸੀ ਬਾਹਰਲੀਆਂ ਕੰਟਰੀਆਂ 'ਚ, ਇਕੱਠੇ ਹੀ ਪਰਿਵਾਰ ਦੇ ਨਾਲ ਹੀ ਫੈਮਿਲੀ ਹੁੰਦੀ ਸੀ ਸਾਰੀ, ਉਹਨਾਂ ਦੀ ਵੀ ਸਾਡੀ ਵੀ, ਬਾਲਮੁਕੰਦ ਸ਼ਰਮਾ ਜੀ ਦੀ ਫੈਮਿਲੀ, ਦਵਿੰਦਰ ਖੰਨੇ ਵਾਲੇ ਭਾਜੀ ਉਹਨਾਂ ਦੀ ਫੈਮਿਲੀ, ਸਾਰੇ ਅਸੀਂ ਇਕੱਠੇ ਹੋ ਕੇ ਟੂਰ ਕਰਨ ਜਾਂਦੇ ਸੀ ਬਾਹਰਲੀਆਂ ਕੰਟਰੀਆਂ 'ਚ। ਦੋ ਦੋ ਤਿੰਨ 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 ਮਹੀਨੇ ਰਹਿਣਾ। ਜਦੋਂ ਅਸੀਂ ਵਾਪਸ ਆਉਣਾ ਫਲਾਈਟ ਤੋਂ, ਉਦੋਂ ਆਪਣੇ ਆਪਣੇ ਘਰਾਂ ਨੂੰ ਮੁੜਨਾ, ਫਿਰ ਰੋਣਾ ਸਾਰਿਆਂ ਨੇ ਮਿਲ ਕੇ ਇੱਕ ਦੂਜੇ ਨੂੰ ਨਾ ਵੀ ਦੋ ਦੋ ਮਹੀਨੇ ਇਕੱਠੇ, ਇੰਨਾ ਪਿਆਰ, ਇੰਨੀ ਮੁਹੱਬਤ ਹੁੰਦੀ ਸੀਗੀ।
ਲੋਈ ਮੈਮ, ਆਖਰੀ ਵਾਰ ਕਦੋਂ ਗੱਲਬਾਤ ਹੋਈ ਤੁਹਾਡੀ?
ਗੱਲ ਹੁਣ ਏਦਾਂ ਸੀ, ਥੋੜੇ ਢਿੱਲੇ ਚੱਲਦੇ ਸੀਗੇ ਤੇ ਮੈਂ ਫਿਰ ਜ਼ਿਆਦਾ ਪੁਖਰਾਜ ਨਾਲ ਤੇ ਭੈਣ ਜੀ ਨਾਲ ਹੀ ਗੱਲ ਕਰਦੀ ਸੀ, ਉਹਨਾਂ ਦੀ ਵਾਈਫ ਨਾਲ, ਭੱਲਾ ਜੀ ਦੀ ਵਾਈਫ ਮਿੰਨੀ ਦੇ ਨਾਲ ਹੀ ਗੱਲ ਹੁੰਦੀ ਸੀ ਜ਼ਿਆਦਾ, ਹਾਲ ਚਾਲ ਪੁੱਛਦੇ ਰਹਿੰਦੇ ਸੀਗੇ। ਦੋ ਸਾਲ ਉੱਦਾਂ ਮਿਲੀ ਨੂੰ ਮੈਨੂੰ ਦੋ ਸਾਲ ਹੋ ਗਏ ਸੀਗੇ, ਉੱਦਾਂ ਗੱਲਬਾਤ ਅਸੀਂ ਕਰਦੇ ਰਹਿੰਦੇ ਸੀਗੇ ਫੋਨ ਤੇ, ਮੈਂ ਹਾਲ ਚਾਲ ਪੁੱਛਦੀ ਸੀਗੀ, ਆਉਂਦੇ ਜਾਂਦੇ ਵੀ ਸੀਗੇ, ਪਰ ਉਹਨਾਂ ਨੂੰ ਫਿਰ ਥੋੜਾ ਇਨਫੈਕਸ਼ਨ ਦਾ ਡਰ ਹੋਣ ਕਰਕੇ ਮਿਲ ਨਹੀਂ ਸੀ ਸਕਦੇ।
Jaswinder Bhalla ਸਾਹਿਬ ਨੂੰ ਅੰਤਮ ਜਿਹੜੀ ਹੈ ਵਿਦਾਇਗੀ ਦੇਣ ਵਾਸਤੇ, ਚਾਹੇ ਉਹ ਫਿਲਮ ਇੰਡਸਟਰੀ ਹੈ, ਮਿਊਜ਼ਿਕ ਇੰਡਸਟਰੀ ਹੈ, ਉਹ ਵੱਡੀਆਂ ਜਿਹੜੀਆਂ ਉਹ ਮਾਣਮੱਤੀਆਂ ਨੇ ਸ਼ਖਸੀਅਤਾਂ ਉਹ ਇੱਥੇ ਪਹੁੰਚੀਆਂ ਹਨ। ਗੱਲਬਾਤ ਕਰਦੇ ਹਾਂ ਪੰਮੀ ਬਾਈ ਜੀ ਨੇ, ਵਿੱਕੀ ਰਾਮ ਜੀ ਨੇ, ਗੱਲਬਾਤ ਕਰਦੇ ਹਾਂ। ਪੰਮੀ ਬਾਈ ਜੀ, ਕਿਵੇਂ ਦੇਖਦੇ ਹੋ, ਤੁਹਾਡਾ ਕਿਸ ਤਰੀਕੇ ਨਾਲ ਉਹਨਾਂ ਨਾਲ ਨਾਤਾ ਰਿਹਾ? ਕਿ ਅਸੀਂ ਦੇਖਦੇ ਹਾਂ ਕਿ ਤੁਸੀਂ ਵੀ ਬਹੁਤ ਪੁਰਾਣੇ ਸਮੇਂ ਤੋਂ ਉਹਨਾਂ ਦੇ ਨਾਲ ਵਿਚਰਦੇ ਆਉਂਦੇ ਹੋ, ਤੇ ਸਾਂਝ ਕਿਹੋ ਜਿਹੀ ਸੀ ਤੁਹਾਡੀ?
ਬਹੁਤ ਹੀ ਅਪਣੱਤ ਵਾਲੀ, ਬਹੁਤ ਹੀ ਪਿਆਰ ਵਾਲੀ ਤੇ ਬਹੁਤ ਹੀ ਨਿੱਘ ਭਰੀ ਸਾਂਝ, ਕਿਉਂਕਿ ਜਿਹੜਾ ਵਿਦਿਆਰਥੀ ਜੀਵਨ ਦੀ ਸਾਂਝ ਹੁੰਦੀ ਹੈ ਨਾ, ਉਹ ਹਮੇਸ਼ਾ ਹੀ ਯਾਦਾਂ ਉਹਦੀਆਂ ਉਸੇ ਤਰ੍ਹਾਂ ਹੀ ਖੁਸ਼ਬੂ ਬਖੇਰਦੀਆਂ ਨੇ। ਤੇ ਹਾਲੇ ਉਹ ਮੈਨੂੰ ਮਤਲਬ ਕਿ ਕੱਲ੍ਹ ਦੀਆਂ ਗੱਲਾਂ ਲੱਗਦੀਆਂ ਨੇ ਜਦੋਂ ਜਸਵਿੰਦਰ ਤੇ ਬਾਲ ਮੁਕੰਦ ਦੋਨੇ ਵਿਦਿਆਰਥੀ ਸੀ ਤੇ ਮੈਂ ਇਹਨਾਂ ਨੂੰ ਵਿਦਿਆਰਥੀ ਜੀਵਨ 'ਚ ਹੀ ਕਿਸੇ ਵੱਡੇ ਪਲੇਟਫਾਰਮ ਤੇ ਲੈ ਕੇ ਗਿਆ। ਮੈਂ ਉਹੀ ਭਾ ਵਿੱਕੀ ਨਾਲ ਗੱਲਾਂ ਸਾਂਝੀਆਂ ਕਰ ਰਿਹਾ ਸੀ ਕਿ ਸ਼ਰਦ ਦੱਤ ਜੀ ਦਾ ਪ੍ਰੋਗਰਾਮ ਸੀ ਦਿੱਲੀ ਨੈਸ਼ਨਲ ਹੁਕਅਪ ਦੇ ਉੱਤੇ ਵਿਸਾਖੀ ਦਾ। ਉਹ ਮੈਨੂੰ ਕਹਿੰਦੇ ਪੜ੍ਹੇ ਲਿਖੇ ਭੰਡ ਚਾਹੀਦੇ ਨੇ, ਤੇ ਮੈਂ ਇਹਨਾਂ ਨੂੰ ਦੋਨਾਂ ਨੂੰ ਕਿਹਾ ਵੀ ਤੁਸੀਂ ਉਹ ਚੱਲਣਾ, ਪੜ੍ਹੇ ਲਿਖੇ ਤੁਸੀਂ ਹੋ। ਪਹਿਲਾਂ ਮੈਂ ਗੁਰਭਜਨ ਗਿੱਲ ਬਾਈ ਨੂੰ ਫੋਨ ਕੀਤਾ, ਉਹ ਕਹਿੰਦੇ ਫਿਰ ਮੈਂ ਕਹਿਣਾ ਇਹਨਾਂ ਨੂੰ ਦੋਨਾਂ ਨੂੰ। ਸੋ ਉਸ ਤੋਂ ਮਗਰੋਂ ਫਿਰ ਪਤਾ ਨਹੀਂ ਅਨੇਕਾਂ ਪ੍ਰੋਗਰਾਮ, ਅਸੀਂ ਤੇ ਰੂਮਮੇਟ ਵੀ ਰਹੇ ਕੈਨੇਡਾ ਅਮਰੀਕਾ ਦੇ ਟੂਰ ਤੇ। ਬਾਲ ਮੁਕੰਦ ਵਿੱਚ ਦੀ ਵਾਪਸ ਆ ਗਿਆ ਤੇ ਮੈਂ ਤੇ ਭੱਲਾ ਇਕੱਠੇ ਹੀ ਸੀ। ਮੈਂ ਤੇ ਕੱਲ ਵੀ ਜਦੋਂ ਸਾਡੇ ਇਸ ਜਹਾਨ ਤੋਂ ਰੁਖਸਤ ਹੋਏ ਨੇ, ਅਸੀਂ ਇਹਨਾਂ ਦੀਆਂ ਅਨੇਕਾਂ ਗੱਲਾਂ ਕੱਲ ਕੀਤੀਆਂ। ਉਸ ਟਾਈਮ ਤੇ ਮੈਂ ਬੈਠਾ ਤੇ ਐਲਪੀਯੂ ਯੂਨੀਵਰਸਿਟੀ ਸੀ, ਪਰ ਉਹ ਫਿਰ ਰੰਗਲੇ ਸੱਜਣ ਦੀਆਂ ਜਿਹੜੀਆਂ ਯਾਦਾਂ ਨੇ ਉਹ ਅਤੀਤ ਨਾਲ ਜੁੜੀਆਂ ਰਹਿੰਦੀਆਂ ਨੇ। ਤੇ ਬਹੁਤ ਹੀ ਬੀਇੰਗ ਇੱਕ ਬਹੁਤ ਵਧੀਆ ਇਨਸਾਨ, ਬਹੁਤ ਹੀ ਅੱਛਾ ਐਕਟਰ, ਬਹੁਤ ਹੀ ਅੱਛਾ ਪ੍ਰੈਜ਼ੈਂਟਰ, ਬਹੁਤ ਹੀ ਉਸ ਕਿਸਮ ਦਾ ਕਟਾਸ਼ਕ ਕਰਦਾ ਸੀ, ਉਸ ਕਿਸਮ ਦਾ ਮਜ਼ਾਕੀਆ ਸੀ ਕਿ ਇੱਕ ਤਾਂ ਹੁੰਦੇ ਨੇ ਵੈਸੀ ਮਜ਼ਾਕੀਏ, ਇੱਕ ਐਜੂਕੇਟਿਡ ਮਜ਼ਾਕੀਆ, ਜਦੋਂ ਕੋਈ ਕੰਮ ਗੱਲ ਕਰਦਾ ਹੈਗਾ ਤੇ ਉਹਦਾ ਕੋਈ ਅਰਥ ਨਿਕਲਦਾ। ਸੋ ਜਸਵਿੰਦਰ ਦੀਆਂ ਜਿਹੜੀਆਂ ਯਾਦਾਂ ਨੇ, ਉਹਦੀ ਜਿਹੜੀ ਨਿੱਘ ਹੈ, ਉਹ ਹਮੇਸ਼ਾ ਸਾਡੇ ਸਾਰੇ ਪੰਜਾਬੀਆਂ ਦੇ ਵਿੱਚ ਖਿਲਰੀ ਰਹੂਗੀ ਉਸ ਦੀ ਖੁਸ਼ਬੂ।
ਕਹਿੰਦੇ ਕਿ ਚਾਹੇ ਵੱਡਾ ਹੋਵੇ ਛੋਟਾ ਹੋਵੇ, ਮਜ਼ਾਕ ਹਰ ਇੱਕ ਨੂੰ ਕਰ ਲੈਂਦੇ ਸੀ, ਪਰ ਕੋਈ ਗੁੱਸਾ ਨਹੀਂ ਸੀ ਕਰਦਾ। ਤੁਸੀਂ ਤੁਸੀਂ ਕਹਿ ਰਹੇ ਸੀ ਕਿ ਤੁਸੀਂ ਉਹਨਾਂ ਨੂੰ ਵੱਡਾ ਇੱਕ ਪਲੇਟਫਾਰਮ ਜਿਹੜਾ ਉਹ ਮੁਹੱਈਆ ਕਰਾਇਆ, ਤੁਹਾਡੇ ਨਾਲ ਵੀ ਇਸ ਤਰੀਕੇ ਦੀ ਜਿਹੜੀ ਹੈ ਚੋਭ ਉਹ ਲਾ ਜਾਂਦੇ ਸੀ?
ਬੇਸ਼ੁਮਾਰ ਬੇਸ਼ੁਮਾਰ ਮਜ਼ਾਕਾਂ। ਕਹਿੰਦੇ ਨੇ ਅਸੀਂ ਅਹ ਹੁਣ ਤੇ ਸ਼ਿੰ- ਸੁਰਿੰਦਰ ਸ਼ਿੰਦਾ ਜੀ ਵੀ ਨਹੀਂ ਇਸ ਅਮ, ਰੁਖਸਤ ਹੋ ਗਏ ਨੇ ਇਸ ਫਾਨੀ ਸਰਤਾ ਸੰਸਾਰ ਤੋਂ। ਅਸੀਂ ਉਹਨਾਂ ਦੇ ਬਰਥਡੇ ਤੇ ਮੈਂ ਤੇ ਜਸਵਿੰਦਰ ਇਕੱਠੇ ਹੋ ਗਏ। ਉਹਨਾਂ ਦੀ ਕੋਈ ਅਹ, ਕਹਿੰਦੇ ਨੇ ਕਿਸੇ ਕੈਸਟ ਦੇ ਵਿੱਚ ਉਹਨਾਂ ਨੇ ਸੁਰਿੰਦਰ ਸ਼ਿੰਦੇ ਤੇ ਤਵਾ ਲਾਇਆ, ਕਹਿੰਦੇ ਮੈਂ ਤਾਂ ਚੁੱਪ ਹੋ ਜਾਣਾ, ਪੰਮੀ ਬਾਈ ਨੇ ਚੱਕਤਾ ਮੈਨੂੰ। ਐ ਸੋ ਮੇਰੀ ਮੇਰੇ ਤੇ ਵੀ ਤਵਾ ਲਾਇਆ, ਮੇਰੀ ਮੁੱਛਾਂ ਤੇ ਤੇ ਬਹੁਤ, ਪਰ ਅਸੀਂ ਕਦੇ ਵੀ ਆਏ ਨਹੀਂ, ਕਦੇ ਇੱਕ ਦੂਜੇ ਨਾਲ ਨਾਰਾਜ਼ ਨਹੀਂ ਹੋਏ।
ਕਹਿੰਦੇ ਜਦੋਂ ਛਣਕਾਟੇ ਆਉਣੇ ਹੁੰਦੇ ਸੀ ਉਦੋਂ ਹਰ ਇੱਕ ਕਲਾਕਾਰ ਨੂੰ ਡਰ ਹੁੰਦਾ ਸੀ ਵੀ ਐਤਕੀ ਤਵਾ ਕਿੱਥੇ ਲਾਊਗਾ।
ਮੈਂ ਤਾਂ ਇਹ ਕਹਿੰਦਾ ਵੀ ਮੇਰੀਆਂ ਮੁੱਛਾਂ ਤੇ ਵੀ ਬਹੁਤ ਉਹਨਾਂ ਨੇ ਲਾਇਆ, ਪਰ ਮੈਨੂੰ ਕਦੇ ਵੀ ਉਹਨਾਂ ਤੇ ਇਸ ਗੱਲ ਦਾ ਰੋਸਾ ਨਹੀਂ ਰਿਹਾ। ਹੈਂ, ਤੇ ਜਦੋਂ ਉਹ ਡਾਇਰੈਕਟਰ ਬਣੇ ਉੱਥੇ ਕਿਸਾਨ ਮੇਲੇ ਦੇ, ਤੇ ਉਦੋਂ ਮੈਨੂੰ ਸਪੈਸ਼ਲੀ ਉਹਨਾਂ ਨੇ ਕਿਹਾ ਬਾਈ ਆਉਣਾ ਹੈ। ਮੈਂ ਕਿਹਾ ਬਾਈ ਜੀ ਆਊਂਗਾ, ਤੇ ਮੈਂ ਉੱਥੇ ਗਿਆ ਵੀ, ਪਰਫਾਰਮ ਵੀ ਕੀਤਾ। ਸੋ ਯਾਰੀ ਦੋਸਤੀ ਆਹੀ ਇਸੇ ਇਸੇ ਦਾ ਨਾਮ ਹੈ ਨਾ, ਤੇ ਪ੍ਰੋਫੈਸ਼ਨਲਿਜ਼ਮ ਆਪਦੀ ਥਾਂ ਤੇ ਹੈ। ਉਹਨਾਂ ਦਾ ਬਹੁਤ ਵੱਡਾ ਮਕਾਮ ਸੀ ਸਟੇਜਾਂ ਦੇ ਉੱਤੇ, ਤੇ ਉਹਨਾਂ ਨੇ ਆਪਦੀ ਲਾਈਫ ਦੇ ਵਿੱਚ ਅਹ, ਨੌਕਰੀ ਵੀ ਨਿੱਠ ਕੇ ਕੀਤੀ ਤੇ ਕਲਾਕਾਰੀ ਵੀ ਨਿੱਠ ਕੇ ਕੀਤੀ।
ਕਾਫੀ ਸਮੇਂ ਤੋਂ ਬਿਮਾਰ ਚੱਲ ਰਹੇ ਸੀ, ਕੋਈ ਆਪਣੀ ਬਿਮਾਰੀ ਬਾਰੇ ਵੀ ਕੋਈ ਸਾਂਝਾ ਕਰਦੇ ਸੀ ਜਾਂ ਫਿਰ ਕਦੇ ਉਸ ਤਰੀਕੇ ਨਾਲ ਨਹੀਂ?
ਅਹ ਮੈਂ ਪਿੱਛੇ ਜੇ ਬਾਲ ਮੁਕੰਦ ਨੂੰ ਸੰਗਾ ਮਿਲਿਆ ਕੁਛ ਕੁਛ ਦੋ ਤਿੰਨ ਮਹੀਨੇ ਪਹਿਲਾਂ। ਮੈਂ ਕਿਹਾ ਯਾਰ ਮੇਰਾ ਮਿਲਣ ਨੂੰ ਬਹੁਤ ਜੀ ਕਰਦਾ ਹੈ, ਪਰ ਉਹ ਕਹਿੰਦਾ ਵੀ ਉਹ ਮਿਲਣ ਵਾਲੀ ਹਾਲਤ 'ਚ ਨਹੀਂ ਹੈਗੇ। ਉਸ ਟਾਈਮ ਤੇ ਉਹਨਾਂ ਨੂੰ ਇੱਕ ਸਟ੍ਰੋਕ ਹੋ ਗਿਆ ਸੀ, ਉਹਦੇ ਕਰਕੇ ਨਹੀਂ ਸੀ। ਤੇ ਪਰ ਇਸ ਤਰ੍ਹਾਂ ਅਹ, ਇੱਕ ਅੱਛੇ ਰੰਗਲੇ ਸੱਜਣ ਦਾ ਜਾਣਾ ਉਹ ਵਾਕਈ ਪਰਿਵਾਰ ਲਈ ਤਾਂ ਦੁਖਦਾਈ ਹੈ ਹੀ ਹੈ, ਸਾਡੇ ਵਰਗੇ ਮਿੱਤਰਾਂ ਸੱਜਣਾਂ ਲਈ ਤੇ ਸਾਡੇ ਪੰਜਾਬੀ ਸਰੋਤਿਆਂ ਲਈ।
ਇੰਡਸਟਰੀ ਦੇ ਲਈ ਤੁਸੀਂ ਕਿਵੇਂ ਮੰਨਦੇ ਹੋ? ਕਿਉਂਕਿ ਕੋਈ ਫਿਲਮ ਉਹਨਾਂ ਤੋਂ ਬਿਨਾਂ ਅਧੂਰੀ ਮੰਨੀ ਜਾਂਦੀ ਸੀਗੀ ਤੇ ਹੁਣ ਇੰਡਸਟਰੀ ਦੇ ਵਿੱਚ ਉਹਨਾਂ ਦੇ ਜਿਹੜਾ ਕਦੇ ਨਾ ਪੂਰਾ ਹੋਣ ਵਾਲਾ ਘਾਟਾ ਉਹਨਾਂ ਦੇ ਜਾਣ ਨਾਲ ਪਿਆ, ਕਿਸ ਤਰੀਕੇ ਨਾਲ ਤੁਸੀਂ ਇਹਨੂੰ ਮੰਨਦੇ ਹੋ?
ਦੇਖੋ, ਇਹ ਤਾਂ ਇੱਕ ਪ੍ਰਕਿਰਤੀ ਹੈ ਅਹ, ਅਹ, ਛੋਟੇ ਵੀਰ, ਕਿ ਇੱਥੇ ਜੋ ਵੀ ਆਇਆ ਸੋ ਚੱਲਸੀ। ਇੱਥੇ ਅਹ, ਕਹਿੰਦੇ ਨੇ ਕੋਈ ਸਦਾ ਲਈ ਸਦੀਵੀਂ ਬਹਿੰਦਾ ਨਹੀਂ, ਤੇ ਕਲਾਕਾਰ ਦਾ ਜਾਣਾ ਦੁਖਦਾਈ ਹੁੰਦਾ ਹੈ। ਪਰ ਅਹ, ਉਸ ਤਰ੍ਹਾਂ ਦੇ ਹੋਰ ਬੜੇ ਲੋਕ ਕਲਾਕਾਰ ਅੱਗੇ ਆਉਂਦੇ ਨੇ, ਪਰ ਜਿਹੜਾ ਬੰਦਾ ਆਪਦੀਆਂ ਮਿੱਟ ਛਾਪਾਂ ਛੱਡ ਜਾਂਦਾ ਉਹ ਕਦੇ ਵੀ ਮਿਟਦੀਆਂ ਨਹੀਂ, ਧੁੰਦਲੀਆਂ ਨਹੀਂ ਪੈਂਦੀਆਂ। ਤੇ ਇਸੇ ਤਰ੍ਹਾਂ ਜਸਵਿੰਦਰ ਭੱਲੇ ਦੀਆਂ ਯਾਦਾਂ ਕਦੇ ਵੀ ਧੁੰਦਲੀਆਂ ਨਹੀਂ ਪੈਣਗੀਆਂ।
ਤਾਂ ਪੰਮੀ ਬਾਈ ਜੀ ਨਾਲ ਆਪਾਂ ਗੱਲਬਾਤ ਜਿਹੜੀ ਹੈ ਉਹ ਕਰ ਰਹੇ ਸੀਗੇ, ਉਹ ਦੱਸ ਰਹੇ ਸੀਗੇ ਕਿ ਕਿਵੇਂ ਜਿਹੜੇ ਆ ਉਹਨਾਂ ਦੇ ਨਾਲ ਜਿਹੜੀਆਂ ਉਹ ਉਹਨਾਂ ਦੀਆਂ ਸਾਂਝਾਂ ਜਿਹੜੀਆਂ ਉਹ ਰਹੀਆਂ ਨੇ, ਪਰਿਵਾਰਕ ਜਿਹੜੇ ਉਹ ਸੰਬੰਧ ਰਹੇ ਨੇ। ਕਹਿ ਰਹੇ ਨੇ ਕਿ ਬਾਲ ਮੁਕੰਦ ਸ਼ਰਮਾ ਤੇ Jaswinder Bhalla ਨੂੰ ਜਿਹੜੇ ਉਹ ਇੱਕ ਵੱਡਾ ਮੰਚ ਜਿਹੜਾ ਉਹ ਮੁਹੱਈਆ ਕਰਵਾਉਣ ਦੇ ਵਿੱਚ ਇਹਨਾਂ ਦਾ ਇੱਕ ਬਹੁਤ ਵੱਡਾ ਰੋਲ ਜਿਹੜਾ ਉਹ ਰਿਹਾ ਤੇ ਹਮੇਸ਼ਾ ਜਿਹੜੇ ਉਹ ਆਪਣੇ ਕਰੈਕਟਰ ਦੇ ਨਾਲ ਜਿਹੜੇ ਉਹ ਹਸਾਉਂਦੇ ਰਹੇ ਸੀਗੇ। ਸੋ ਗੱਲਬਾਤ ਆਪਾਂ ਉਹਨਾਂ ਨਾਲ ਕਰਦੇ ਹਾਂ। ਸਰ, ਤੁਸੀਂ ਕਿਵੇਂ ਮੰਨਦੇ ਹੋ, ਉਹ ਵੀ ਤੁਹਾਡੀ ਹੀ ਇੰਡਸਟਰੀ ਚੋਂ ਆਉਂਦੇ ਨੇ ਤੇ ਉਹ ਵੀ ਤੁਸੀਂ ਵੀ ਖੁਸ਼ੀਆਂ ਵੰਡਦੇ, ਉਹ ਵੀ ਖੁਸ਼ੀਆਂ ਵੰਡਦੇ ਸੀ।
ਦੇਖੋ ਜੀ, ਅਸੀਂ ਸਮ ਸਮਕਾਲੀ ਅਸੀਂ ਰਹੇ ਔਰ ਇਹ ਬੜਾ ਗਹਿਰਾ ਦੁੱਖ ਹੈ ਦਿਲ ਨੂੰ ਕਿ ਜਿਹਦੇ ਨਾਲ ਚਾਲੀ ਸਾਲ ਬੰਦਾ ਹੱਸਿਆ ਹੋਵੇ, ਉਹ ਚੁੱਪ ਕਰ ਗਿਆ।
ਉਹ ਕ੍ਰੀਏਟਿਵ ਬ੍ਰੇਨ ਖਾਮੋਸ਼ ਹੋ ਗਿਆ ਔਰ ਸਾਰਿਆਂ 'ਚ ਹਾਸੇ ਵੰਡਣ ਵਾਲਾ ਇੱਕਦਮ ਸ਼ਾਂਤ ਹੋ ਗਿਆ। ਸੋ ਇਹ ਤਕਲੀਫ ਹੈ ਮਨ ਨੂੰ, ਕਿਉਂਕਿ ਇਹ ਸਾਡਾ ਕੋਈ ਚਾਰ ਦਹਾਕਿਆਂ ਦਾ ਸੰਬੰਧ, ਚਾਲੀ ਸਾਲ ਅਸੀਂ ਇਕੱਠੇ ਹਾਂ, ਚਾਹੇ ਉਹ ਸਟੇਜ ਦੀ ਪ੍ਰੋਗਰਾਮ ਸੀ, ਰੈੱਡ ਕਰਾਸ ਦੀਆਂ ਨਾਈਟਸ ਹੁੰਦੀਆਂ ਸੀ, ਸਟਾਰ ਨਾਈਟਸ ਹੁੰਦੀਆਂ ਸੀ, ਫਿਰ ਇਹਨਾਂ ਨੇ ਕੈਸੇਟਸ ਜਿਹੜੀਆਂ ਕਰਨੀਆਂ ਜਾਂ ਰੇਡੀਓ ਦੇ ਪ੍ਰੋਗਰਾਮ ਵੀ ਇਹਨਾਂ ਮੈਂ ਦਿਹਾਤੀ ਕਰਦਾ ਸਾਂ, ਤੇ ਇਹਨਾਂ ਦੇ ਛਣਕਾਟਾ ਦੇ ਵਿੱਚ ਵੀ ਦਿਹਾਤ ਦਾ ਜ਼ਿਕਰ, ਦਿਹਾਤ ਦਾ ਮਾਹੌਲ, ਪਿੰਡਾਂ ਦਾ ਮਾਹੌਲ, ਪਿੰਡਾਂ ਦੀ ਲਾਈਫ, ਪਿੰਡਾਂ ਦੀ ਸ਼ੈਲੀ, ਪਿੰਡਾਂ ਦੀ ਵੋਕੈਬਲਰੀ, ਸ਼ਬਦਾਵਲੀ, ਇਹ ਸਾਰੀ ਝਲਕਦੀ ਸੀ। ਇਸੇ ਕਰਕੇ ਲੋਕ ਉਹਨਾਂ ਨੂੰ ਪਿਆਰ ਕਰਦੇ ਸੀ। ਫਿਰ ਆਪਾਂ ਦੂਰਦਰਸ਼ਨ ਤੇ ਇਕੱਠਾ ਸਮਾਂ ਗੁਜ਼ਾਰਿਆ, ਮੈਂ ਰੌਣਕ ਮੇਲਾ ਕਰਦਾ ਸੀ, ਲਹਿਰਾਂ ਕਰਦਾ।
ਕਦੇ ਮੁਕਾਬਲਾ ਮੁਕਾਬਲਾ ਤੁਹਾਡੇ 'ਚ ਹੁੰਦਾ ਸੀ ਆਪਸ ਦੇ ਵਿੱਚ ਕਿ ਕਿਉਂਕਿ ਇਹ ਦੇਖੋ ਕੁਦਰਤੀ ਹੈ, ਕੋਈ ਮੁਕਾਬਲਾ ਬਣ ਜਾਂਦਾ ਹੁੰਦਾ ਕਿ ਮੈਂ ਉਸ ਤੋਂ ਵਧੀਆ, ਇੱਕ ਹੈਲਦੀ ਕੰਪੀਟੀਸ਼ਨ ਆਪਾਂ ਇਹਨੂੰ ਕਹਿ ਸਕਦੇ।
ਸੋ ਤੁਹਾਡੇ ਕੋਲੋਂ ਅੱਛਾ ਲਫ਼ਜ਼ ਨਿਕਲ ਆਇਆ ਕਿ ਸਾਡਾ ਮੁਕਾਬਲਾ ਹੁੰਦਾ ਸੀ ਇੱਕ ਦੂਜੇ ਤੋਂ ਬਿਹਤਰ ਆਪਣੀ ਪਰਫਾਰਮੈਂਸ ਦੇਣ ਦਾ, ਪਰ ਸਾੜਾ ਕਦੀ ਨਹੀਂ ਹੁੰਦਾ ਸੀ। ਤੇ ਇਹ ਸਭ ਨੂੰ ਖੂਬ ਉਹਦੀ ਕੁਆਲਿਟੀ ਸੀ। ਤੇ ਹੁਣ ਵੀ ਹਾਲੇ ਦੋ ਸਾਲ ਪਹਿਲਾਂ ਬੇਟੇ ਦੀ ਸ਼ਾਦੀ ਸੀ, ਉਦੋਂ ਘਰ ਵੀ ਉੱਥੇ ਜਲੰਧਰ ਆਏ ਸਨ, ਸ਼ਾਦੀ 'ਚ ਸ਼ਾਮਲ ਹੋਏ। So we'll miss him, rather uh, I should say we'll never miss him because he had such qualities. ਉਹਦੇ ਕੋਲ ਅੱਜ ਵੀ ਇੰਨਾ ਉਹਦਾ ਮਟੀਰੀਅਲ ਸਾਰੇ ਫੈਲਿਆ ਹੈ ਤੇ ਉਹ ਯਾਦ ਕਰ ਕਰਕੇ ਬੰਦਾ ਮਹਿਸੂਸ ਕਰੇਗਾ ਕਿ ਉਹ ਜ਼ਿੰਦਾ ਹੈ।
ਹੰਸਰਾਜ ਹੰਸ ਸਾਹਿਬ ਪਹੁੰਚੇ ਨੇ ਭੱਲਾ ਸਾਹਿਬ ਨੂੰ ਜਿਹੜਾ ਉਹ ਆਖਰੀ ਉਹਨਾਂ ਦੀ ਵਿਦਾਇਗੀ ਦੇ ਮੌਕੇ ਤੇ ਉਹਨਾਂ ਨੂੰ ਯਾਦ ਕਰਨ ਵਾਸਤੇ। ਹੰਸ ਜੀ, ਤੁਹਾਡਾ ਤਾਂ ਬਹੁਤ ਉਹਨਾਂ ਨਾਲ ਪਿਆਰ ਰਿਹਾ ਹੈ, ਲਗਾਤਾਰ ਤੁਸੀਂ ਉਹਨਾਂ ਨਾਲ ਲੰਮੀਆਂ ਮੁਲਾਕਾਤਾਂ ਵੀ ਕਰਦੇ ਰਹੇ, ਕਿਵੇਂ ਅੱਜ ਉਸ ਫਨਕਾਰ ਨੂੰ ਯਾਦ ਕਰ ਰਹੇ ਹੋ?
ਕੁਛ ਇੱਕ ਲੋਕ ਐਸੇ ਹੁੰਦੇ, ਉਹ ਇੰਨਾ ਪਿਆਰ ਵੰਡ ਜਾਂਦੇ ਆ, ਹਰ ਸ਼ਖਸ ਕਹਿੰਦਾ ਸਭ ਤੋਂ ਜ਼ਿਆਦਾ ਮੇਰੇ ਨਾਲ ਪਿਆਰ ਸੀ। ਸੋ ਮੈਂ ਵੀ ਉਹਨਾਂ ਵਿੱਚੋਂ ਇੱਕ ਹਾਂ। ਪਹਿਲਾਂ ਵਾਕਫੀਅਤ ਹੋਈ, ਫਿਰ ਦੋਸਤੀ ਹੋਈ, ਫਿਰ ਦੋਸਤੀ ਤੋਂ ਅੱਗੇ ਇੱਕ ਸਟੇਜ ਹੁੰਦੀ ਭਰਾਵਾਂ ਵਾਂਗ ਮਿਲਣਾ। ਅਹ ਮੌਲਾ ਅਲੀ ਦਾ ਕੌਲ ਹੈ ਕਿ ਅਗਰ ਦੇਖਣਾ ਹੋਵੇ ਬੰਦਾ ਕਿਹੋ ਜਿਹਾ, ਉਹਦੇ ਨਾਲ ਖਾਣਾ ਖਾਓ ਜਾਂ ਉਹਦੇ ਨਾਲ ਸਫ਼ਰ ਕਰੋ। ਅਸੀਂ ਖਾਣੇ ਵੀ ਖਾਧੇ, ਸਫ਼ਰ ਵੀ ਕੀਤੇ। ਕੈਨੇਡਾ, ਅਮਰੀਕਾ, ਇੰਗਲੈਂਡ ਲੰਬੇ ਟੂਰਸ ਤੇ ਗਏ, ਸ਼ੂਟਿੰਗ ਇਕੱਠਿਆਂ ਕੀਤੀ। ਉਹ ਜਿਹੜਾ ਗਾਣਾ ਵਣਜਾਰਨ ਕੁੜੀ, ਉਹਦੇ ਲਈ ਉਹ ਜਿਹੜੀ ਲੜਕੀ ਹੈ, ਇਹ ਵੀ ਇਹ ਭੱਲਾ ਸਾਹਿਬ ਲੈ ਕੇ ਆਏ, ਕਹਿਣ ਲੱਗੇ ਬਹੁਤ ਅੱਛੀ ਡਾਂਸਰ ਹੈ, ਅਹ ਪਿਆਰੀ ਉਹ ਲੜਕੀ ਨੇ। ਉਸ ਤੋਂ ਬਾਅਦ ਫਿਲਮਾਂ, ਨਵਰਾਜ ਯੁਵਰਾਜ ਦੀਆਂ ਵੀ ਫਿਲਮਾਂ, ਮੇਰਾ ਵੀ ਅਸੀਂ ਕੰਮ ਇਕੱਠੇ। ਗੱਲ ਇਹ ਕਿ ਜੋ ਪੰਜਾਬੀ ਇੰਡਸਟਰੀ ਨੂੰ ਘਾਟਾ ਪਿਆ ਉਹ ਬਹੁਤ ਵੱਡਾ ਹੈ, ਇਸ ਕਰਕੇ ਕਿ ਕੁਝ ਆਰਟਿਸਟ ਬਹੁਤ ਅੱਛੇ ਹੁੰਦੇ ਨੇ, ਉਹਨਾਂ ਨੂੰ ਸਕ੍ਰਿਪਟ ਦੇ ਦਿਓ, ਅੱਛਾ ਕੰਮ ਕਰ ਜਾਂਦੇ। ਕੁਝ ਆਰਟਿਸਟ ਹੁੰਦੇ, ਸਕ੍ਰਿਪਟ ਦਿਓ, ਆਫਟਰ ਫਿਊ ਮਿੰਟਸ ਉਹਨਾਂ ਨੂੰ ਆਮਦ ਹੁੰਦੀ ਹੈ। ਇਹਨੂੰ ਆਮਦ ਕਹਿੰਦੇ ਆ। ਇਸ ਇਹ ਸੰਗੀਤ ਵਿੱਚ ਵੀ ਹੈ ਔਰ ਉਹਨਾਂ ਦਾ ਸਬਜੈਕਟ ਸੀ ਕਾਮੇਡੀ। ਕਾਮੇਡੀ ਦੇ ਵਿੱਚ ਆਮਦ ਬਹੁਤ ਘੱਟ ਹੁੰਦੀ ਹੈ, ਸਭ ਤੋਂ ਮੁਸ਼ਕਲ ਕੰਮ ਹੈ।
ਕਿ ਬੰਦਾ ਇੰਨਾ ਸਟ੍ਰੈਸਫੁਲ ਲਾਈਫ ਹੈ, ਉਹਦੇ ਬੁੱਲਾਂ ਤੇ ਮੁਸਕਰਾਹਟ ਲੈ ਆਓ।
ਤੇ ਵੇਲੇ ਵੀ ਕਈ ਵਾਰ ਉਹ ਆਪਣੇ ਤੇ ਤਵਾ ਲਾਉਂਦੇ ਸੀ, ਬਹੁਤੀ ਵਾਰੀ ਆਪਣੀ ਇੰਡਸਟਰੀ ਦੇ ਵਿੱਚੋਂ, ਮਿਊਜ਼ਿਕ ਇੰਡਸਟਰੀ 'ਚੋਂ ਆਪਣੇ ਨਾਲ ਦੇ ਸਮਕਾਲੀਆਂ ਦੇ ਜਿਹੜਾ ਉਹ ਚੋਭ ਕਰ ਜਾਂਦੇ ਸੀਗੇ।
ਮਜ਼ਾਕ ਦੇ ਤੌਰ ਤੇ ਲੈਣਾ ਚਾਹੀਦਾ, ਉਹ ਸਟਾਈਲਸ ਤਾਂ ਹੁੰਦਾ ਸੀ ਉਹਦੇ 'ਚ, ਲੇਕਿਨ ਇਹਨੂੰ ਪੋਜ਼ਿਟਿਵਲੀ ਲੈਣਾ ਚਾਹੀਦਾ, ਉਹ ਕਿਸੇ ਨੂੰ ਹਰਟ ਕਰਨ ਲਈ ਨਹੀਂ। ਪੰਡਿਤ ਜੀ ਬਾਲ ਮੁਕੰਦ ਸ਼ਰਮਾ ਜੀ ਔਰ ਉਹਨਾਂ ਦੀ ਜੋੜੀ ਕਮਾਲ ਹੈ। ਮੈਂ ਵੇਖਿਆ ਗਲਤ ਫਹਿਮੀਆਂ ਹੋ ਜਾਂਦੀਆਂ, ਕਹਿੰਦੇ ਹਮ ਸਫਰ ਮਿਲੇ ਵੀ ਕਹੀਂ ਦੋਨੋਂ ਚਲਤੇ ਰਹੇ ਤਨਹਾ ਤਨਹਾ। ਇਹਨਾਂ ਦੇ ਕੇਸ ਵਿੱਚ ਇਸ ਤਰ੍ਹਾਂ ਨਹੀਂ ਸੀ, ਇਹਨਾਂ ਨੇ ਯਾਰੀ ਨਿਭਾਈ ਟਿਲ ਐਂਡ। ਹੁਣ ਤੱਕ ਪੰਡਿਤ ਜੀ ਇਸ ਤਰ੍ਹਾਂ ਕਰ ਰਹੇ ਆ। ਪਿੱਛੇ ਜੇ ਮੈਂ ਵੀ ਪਤਾ ਲੈਣ ਆਇਆ ਘਰ, ਬੈਠੇ ਰਹੇ ਵਾਹਵਾ ਦੇਰ, ਭੱਲਾ ਸਾਹਿਬ ਲੱਗਦਾ ਸੀ ਠੀਕ ਹੋ ਜਾਣਗੇ। ਦੂਸਰੀ ਮੈਂ ਸੋਚਦਾ ਸੀ ਕੋਈ ਕਰਿਸ਼ਮਾ ਹੋ ਜਾਏਗਾ ਮਾਲਕ ਕਰੇਗਾ, ਪਰ ਇਸ ਤਰ੍ਹਾਂ ਹੋਇਆ ਹੋ ਨਾ ਪਾਇਆ। ਐਸੇ ਲੋਕ ਰੋਜ਼ ਨਹੀਂ ਪੈਦਾ ਹੁੰਦੇ। He was a legend. Thank you.
Sameep Kang ਬਾਈ ਜੀ ਉਹ ਨਾਲ ਨੇ, ਹੁਣੇ ਥੋੜੇ ਦਿਨ ਪਹਿਲਾਂ ਕੈਰੀ ਔਨ ਜੱਟਾ ਫੋਰ ਫਿਲਮ ਸੁਣਾ ਕੇ ਗਏ ਸੀ, ਗੱਲਬਾਤ ਕਰਦੇ ਹਾਂ। ਭੱਲਾ ਸਾਹਿਬ ਨਾਲ ਤੁਹਾਡੇ ਬਹੁਤ ਜਿਹੜੇ ਉਹ ਗੂੜੇ ਸੰਬੰਧ ਸੀਗੇ, ਕਾਫੀ ਫਿਲਮਾਂ ਤੁਸੀਂ ਇਕੱਠਿਆਂ ਕੀਤੀਆਂ, ਤੁਸੀਂ ਵੀ ਐਕਟਿੰਗ ਕਰਦੇ ਰਹੇ, ਫਿਰ ਫਿਲਮਾਂ ਡਾਇਰੈਕਟ ਵੀ ਕਰ ਰਹੇ ਸੀਗੇ।
ਜੀ। ਜੀ।
ਹੁਣੇ ਤੁਸੀਂ ਹਾਲ ਹੀ ਦੇ ਵਿੱਚ ਕੈਰੀ ਔਨ ਜੱਟਾ ਫਿਲਮ ਫੋਰ ਜਦੋਂ ਤੁਸੀਂ ਸੁਣਾਉਣਾ ਹੈ, ਉਹ ਸੁਣਾਓ।
ਮੈਂ ਤਾਂ ਜੀ ਪਿਛਲੇ ਮਹੀਨੇ ਮਿਲਣ ਗਿਆ ਸੀਗਾ ਤੇ ਬਹੁਤ ਇੰਪਰੂਵਮੈਂਟ ਸੀਗੀ, ਤਾਂ ਮੈਂ ਕਿਹਾ ਮੈਂ ਕਿਹਾ ਵੀ ਭੱਲਾ ਸਾਹਿਬ ਤਗੜੇ ਹੋ ਜਾਓ, ਆਪਾਂ ਹੁਣ ਦਸੰਬਰ ਜਨਵਰੀ ਚ ਕੈਰੀ ਔਨ ਜੱਟਾ ਫੋਰ ਸ਼ੁਰੂ ਕਰਨੀ ਆ। ਤੇ ਇੰਪਰੂਵਮੈਂਟ ਦੇਖ ਕੇ ਮੈਨੂੰ ਲੱਗਦਾ ਸੀ ਵੀ ਉਦੋਂ ਤੱਕ ਠੀਕ ਹੋ ਜਾਣਗੇ, ਪਰ ਹੁਣ ਰੱਬ ਨੂੰ ਜੋ ਮਨਜ਼ੂਰ ਜੀ, ਆਪਣਾ ਕੀ ਜ਼ੋਰ ਚੱਲਦਾ ਉਹਦੇ।
ਲੋਕੇਸ਼ਨ ਵੀ ਮੋਹਾਲੀ ਰੱਖ ਲਈ ਸੀਗੀ ਉਹਨਾਂ ਕਰਕੇ।
ਹਾਲੇ ਲੋਕੇਸ਼ਨ ਤਾਂ ਡਿਸਾਈਡ ਕਰਨੀ ਸੀ, ਪਰ ਜੀ ਫਿਲਮ ਤਾਂ ਲਿਖੀ ਜਾ ਚੁੱਕੀ ਸੀ ਤੇ ਉਹਨਾਂ ਦੀ ਹੈਲਥ ਨੂੰ ਧਿਆਨ ਰੱਖ ਕੇ ਉਹੋ ਜਿਹੀ ਫਿਲਮ ਲਿਖੀ ਸੀਗੀ। ਤੇ ਬਹੁਤ ਵੱਡਾ ਲਾਸ ਹੈ ਜਦੋਂ ਦਾ ਪਤਾ ਲੱਗਿਆ ਵੀ ਬਹੁਤ ਵੱਡਾ ਲਾਸ ਆ ਵੀ ਪਰਸਨਲ ਲੈਵਲ ਤੇ ਮੇਰਾ ਤਾਂ ਬਹੁਤ ਵੱਡਾ ਇੱਕ ਦੌਰ, ਇੱਕ ਮਤਲਬ ਸਤਾਈ ਅਠਾਈ ਸਾਲ ਇਕੱਠੇ ਕੰਮ ਕੀਤਾ ਮੈਂ। ਮੇਰੀ ਪਹਿਲੀ ਫਿਲਮ ਸੀ ਮਾਹੌਲ ਠੀਕ ਹੈ, ਉਦੋਂ ਤੋਂ ਮੇਰੇ ਨਾਲ ਨੇ ਸਤਾਨਵੇਂ, ਕਿੰਨੀਆਂ ਫਿਲਮਾਂ ਕਿੰਨੀਆਂ ਫਿਲਮਾਂ ਮੇਰੇ ਨਾਲ ਕੀਤੀਆਂ, ਕਿੰਨਾ ਟਾਈਮ ਸਪੈਂਡ ਕੀਤਾ ਮੇਰੇ ਨਾਲ। ਮੇਰੇ ਲਈ ਤਾਂ ਪਰਸਨਲੀ ਬਹੁਤ ਵੱਡਾ ਲਾਸ ਹੈ ਜੀ, ਫਾਦਰ ਫਿਗਰ ਸੀ ਮੇਰੇ ਲਈ, ਬਹੁਤ ਕੁਝ ਸਿੱਖਿਆ ਉਹਨਾਂ ਤੋਂ, ਬਹੁਤ ਜੈਨੂਇਨਲੀ ਬਹੁਤ ਕੁਝ ਸਿੱਖਿਆ ਉਹਨਾਂ ਤੋਂ।
ਜਦੋਂ ਤੁਸੀਂ ਆਖਰੀ ਮੁਲਾਕਾਤ ਕੀਤੀ ਸੀ ਤਾਂ ਉਦੋਂ ਤੁਹਾਨੂੰ ਉਹਨਾਂ ਨੇ ਕਿਹਾ ਸੀ ਵੀ ਮੈਂ ਠੀਕ ਹਾਂ, ਹੁਣ ਮੈਂ ਫਿਲਮ ਕਰੂੰਗਾ ਤਿਆਰ?
ਦੇਖੋ, ਉਹਨਾਂ ਨੇ ਇਹ ਤਾਂ ਨਹੀਂ ਕਿਹਾ ਸੀਗਾ, ਪਰ ਮੈਨੂੰ ਤਕੜੇ ਲੱਗੇ ਸੀ, ਤਾਂ ਮਤਲਬ ਉਹਨਾਂ ਨੇ ਮੈਨੂੰ ਨਾ ਵੀ ਨਹੀਂ ਕੀਤੀ। ਮੈਂ ਕਿਹਾ ਜੀ ਤਕੜੇ ਹੋ ਜਾਓ, ਆਪਾਂ ਕੰਮ ਕਰਨਾ। ਬੰਦਾ ਜਿਵੇਂ ਹੌਸਲਾ ਦਿੰਦਾ ਹੁੰਦਾ ਵੀ ਘਬਰਾਉਣਾ ਨਹੀਂ।
ਉਦੋਂ ਉਦੋਂ ਫਿਲਮਾਂ ਕਰ ਨਹੀਂ ਸੀ ਰਹੇ, ਉਹ ਜਵਾਬ ਦੇ ਦਿੰਦੇ ਸੀ।
ਹਾਂ, ਉਹ ਨਹੀਂ, ਹਲੇ ਤਾਂ ਉਹਨਾਂ ਦੀ ਹੈਲਥ ਠੀਕ ਹੈ ਨਹੀਂ ਸੀਗੀ ਜੀ। ਅਸੀਂ ਵੇਟ ਕਰ ਰਹੇ ਸੀ ਕਿ ਉਹਨਾਂ ਦੀ ਹੈਲਥ ਠੀਕ ਹੋਏ, ਜੋ ਕਿ ਇੰਪਰੂਵ ਹੋਈ ਸੀ, ਸਾਲ ਡੇਢ ਸਾਲ ਦੇ ਅੰਦਰ ਕਾਫੀ ਠੀਕ ਹੋ ਗਏ ਸੀ। ਹੁਣ ਤਾਂ ਕਾਫੀ ਅੱਗੇ ਨਾਲੋਂ ਬੈਟਰ ਸੀ, ਪਰ ਹੁਣ ਨਹੀਂ ਪਤਾ ਨਾ ਜੀ ਰੱਬ ਨੂੰ ਕੀ ਮਨਜ਼ੂਰ ਆ।
ਢੇਸੀ ਸਾਹਿਬ ਉਹ ਪਹੁੰਚੇ ਨੇ, ਗੱਲਬਾਤ ਕਰਦੇ ਆ। ਢੇਸੀ ਸਾਹਿਬ, ਕਿਸ ਤਰੀਕੇ ਨਾਲ ਦੇਖਦੇ ਹੋ Bhalla ਸਾਹਿਬ ਸਾਡੇ ਵਿੱਚ ਨਹੀਂ, ਪਰ ਉਹਨਾਂ ਦੀ ਯਾਦਾਂ ਹਮੇਸ਼ਾ ਸਾਡੇ 'ਚ ਰਹਿਣਗੀਆਂ।
ਜੀ ਦੇਖੋ, ਭੱਲਾ ਸਾਹਿਬ ਦੀ ਜਿਹੜੀ ਸ਼ਖਸੀਅਤ ਆ, ਉਹਨਾਂ ਦੀ ਜਿਹੜੀ ਅਨਮੋਲ ਜੋ ਮਿੱਠੜੀ ਉਹਨਾਂ ਦੀ ਦੇਣ ਆ ਪੰਜਾਬੀ ਸੱਭਿਆਚਾਰ ਨੂੰ, ਪੰਜਾਬੀ ਜਿੰਨਾ ਸਿਨੇਮਾ ਹੈਗਾ ਆ। ਅਸੀਂ ਵਿਦੇਸ਼ ਵੀ ਉੱਥੇ ਦੇਖੋ, ਯੂਕੇ ਦੇ ਵਿੱਚ ਮੇਰੇ ਵਰਗੇ ਉੱਥੇ ਦੇ ਜੰਮਪਲ ਨੇ, ਪਰ ਉੱਥੇ ਯੂਕੇ ਦੇ ਵਿੱਚ ਨਹੀਂ, ਦੁਨੀਆ ਭਰ ਦੇ ਵਿੱਚ ਪੰਜਾਬੀ ਹੁਣ ਹਰ ਦੁਨੀਆ ਦੇ ਕੋਨੇ ਦੇ ਵਿੱਚ ਛਾਏ ਹੋਏ ਨੇ। ਉਹ ਜੋ ਇਸ ਅਦਾਕਾਰੀ ਨੂੰ ਦੇਖ ਕੇ ਆਪ ਵੀ ਹੱਸਦੇ ਸੀਗੇ, ਸਾਰਾ ਪਰਿਵਾਰ ਵੀ ਨਾਲ ਹੱਸਦਾ ਸੀਗਾ। ਸੋ ਮੈਂ ਵੀ ਆਪਣੇ ਇੱਥੇ ਨਿੱਜੀ ਜੋ ਫੇਰੀ ਸੀਗੀ, ਯੂਕੇ ਤੋਂ ਮੈਂ ਆਇਆ ਸੀਗਾ ਇੱਥੇ ਪਰਿਵਾਰ ਦੇ ਨਾਲ, ਤੇ ਮੈਂ ਆਪਣੇ ਸਾਡੇ ਚਾਚਾ ਜੀ ਸਰਦਾਰ ਪਰਮਜੀਤ ਸਿੰਘ ਜੀ ਰਾਏਪੁਰ, ਜੋ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਵੀ ਨੇ ਆਦਮਪੁਰ ਤੋਂ, ਉੱਥੋਂ ਐਗਜ਼ੀਕਿਊਟਿਵ ਕਮੇਟੀ ਦੇ ਮੈਂਬਰ ਨੇ, ਮੈਂ ਇਹਨਾਂ ਨੂੰ ਬੇਨਤੀ ਕੀਤੀ ਕਿ ਮੈਂ ਖੁਦ ਜਾਣਾ ਚਾਹੁੰਦਾ ਕਿ ਤਾਂ ਕਿ ਉਹਨਾਂ ਨੂੰ ਵੀ ਇੱਕ ਸੱਚੀ ਸ਼ਰਧਾਂਜਲੀ ਮੈਂ ਭੇਟ ਕਰ ਸਕਾਂ, ਤਾਂ ਭੱਲਾ ਸਾਹਿਬ ਨੂੰ ਇਹ ਉਹਨਾਂ ਦੇ ਪਰਿਵਾਰ ਨੂੰ ਵੀ ਅਹਿਸਾਸ ਹੋਵੇ ਕਿ ਸਿਰਫ ਇੱਥੇ Punjab ਦੇ ਜਾਂ ਇੰਡੀਆ ਦੇ ਵਿੱਚ ਵਸਦੇ ਪੰਜਾਬੀ ਨਹੀਂ ਉਹਨਾਂ ਨੂੰ ਪਿਆਰ ਕਰਦੇ, ਦੁਨੀਆ ਭਰ ਦੇ ਪੰਜਾਬੀ ਉਹਨਾਂ ਨੂੰ ਬਹੁਤ ਹੀ ਉਹਨਾਂ ਦਾ ਜਿਹੜਾ ਕਿਰਦਾਰ ਆ ਉਸ ਨੂੰ ਕਿਸ ਸੁਨਹਿਰੀ ਅਲਫਾਜ਼ਾਂ ਦੇ ਵਿੱਚ ਜੋ ਅਸੀਂ ਯਾਦ ਕਰਦੇ ਹਾਂ। ਅਸੀਂ ਹੁਣ ਇਹੀ ਅਰਦਾਸ ਕਰ ਸਕਦੇ ਹਾਂ ਰਲ ਮਿਲ ਕੇ ਕਿ ਪ੍ਰਮਾਤਮਾ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਬਖਸ਼ਣ ਤੇ ਉਹਨਾਂ ਦੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ।
ਤੇ ਸਭ ਕਦੇ ਤੁਹਾਡੀ ਮੁਲਾਕਾਤ ਉਹਨਾਂ ਨਾਲ ਹੋਈ ਯੂਕੇ 'ਚ ਜਾਂ ਫਿਰ ਇੰਡੀਆ 'ਚ, ਜਾਂ ਕੋਈ ਹੋਈ ਮੁਲਾਕਾਤ?
ਜੀ ਦੇਖੋ, ਉੱਥੇ ਮਿਲਣ ਦਾ ਤਾਂ ਮੌਕਾ ਮਿਲਿਆ, ਪਰ ਜੋ ਸਾਨੂੰ ਵਿਸਥਾਰ ਨਾਲ ਇੱਕ ਦੂਸਰੇ ਨਾਲ ਗੱਲਬਾਤ ਕਰਨ ਦਾ ਜੋ ਨਹੀਂ ਮੌਕਾ ਮਿਲਿਆ। ਅਸੀਂ ਅਲੱਗ-ਅਲੱਗ ਜਿਹੜੇ ਅਦਾਕਾਰ ਆਉਂਦੇ ਨੇ, ਚਾਹੇ ਉੱਥੇ ਗਰੇਵਾਲ ਸਾਹਿਬ ਹੋਣੀ ਆ, ਵਾਰਿਸ ਸਾਹਿਬ ਜਾਂ ਹੋਰ, ਇਹਨਾਂ ਸਾਰਿਆਂ ਨਾਲ ਸਮੇਂ-ਸਮੇਂ ਤੇ ਮਿਲਣ ਦਾ ਮੌਕਾ ਮਿਲਦਾ ਅਲੱਗ-ਅਲੱਗ ਸਮਾਗਮਾਂ ਦੇ ਵਿੱਚ, ਪਰ ਕਈ ਦਫਾ ਤੁਹਾਨੂੰ ਇਕਾਂਤ ਦੇ ਵਿੱਚ ਬੈਠ ਕੇ ਵਿਚਾਰ ਵਟਾਂਦਰਾ ਕਰਨ ਦਾ ਮੌਕਾ ਮਿਲਦਾ। ਪਰ ਭੱਲਾ ਸਾਹਿਬ, ਇਹ ਮੇਰੀ ਵੀ ਬਦਕਿਸਮਤੀ ਆ ਕਿ ਮੈਨੂੰ ਪਤਾ ਕਿ ਉਹਨਾਂ ਦੀ ਜਿਹੜੀ ਦੇਣ ਆ ਸਿਰਫ ਅਦਾ ਜੋ ਪੰਜਾਬੀ ਸਿਨੇਮੇ ਨੂੰ ਨਹੀਂ, ਚਾਹੇ ਉਹ ਖੇਤੀਬਾੜੀ ਦੇ ਤੌਰ ਤੇ ਆ, ਚਾਹੇ ਜਿਸ ਤਰੀਕੇ ਨਾਲ ਉਹ ਵਿਦਵਾਨ ਵੀ ਸੀ, ਜੋ ਪੜ੍ਹੇ ਲਿਖੇ ਸੂਝਵਾਨ ਵਿਅਕਤੀ ਸੀ, ਤੇ ਇਹਦੇ ਕਰਕੇ ਜੋ ਉਹ ਨਾ ਸਿਰਫ ਆਪ ਪੜ੍ਹੇ ਪਰ ਹੋਰਨਾਂ ਨੂੰ ਵੀ ਉਹਨਾਂ ਨੇ ਪੜ੍ਹਾਇਆ। ਸ਼ਾਇਦ ਜੇ ਮੇਰੇ ਵਰਗਾ ਵੀ ਉਹਨਾਂ ਦੇ ਨਾਲ ਬੈਠਦਾ ਤਾਂ ਕੁਛ ਉਹ ਮੈਨੂੰ ਵੀ ਪੜ੍ਹਾਉਂਦੇ ਤਾਂ ਹੋਰ ਗਿਆਨ ਬਖਸ਼ਦੇ।
ਅੱਜ ਉਹਨਾਂ ਦੇ ਜਾਣ ਤੋਂ ਬਾਅਦ ਦੁਨੀਆ ਭਰ ਦੇ ਵਿੱਚ ਬੈਠੇ ਹੋਏ ਉਹਨਾਂ ਨੂੰ ਜਾਣਨ ਵਾਲੇ, ਉਹਨਾਂ ਨੂੰ ਦੇਖਣ ਵਾਲੇ, ਪਿਆਰ ਕਰਨ ਵਾਲੇ ਉਹਨਾਂ ਨੂੰ ਯਾਦ ਕਰ ਰਹੇ ਨੇ, ਅੱਖਾਂ ਹਰ ਇੱਕ ਦੀਆਂ ਨਮ ਨੇ। ਕਿਸ ਤਰੀਕੇ ਦੀ ਉਹ ਇੱਕ ਸਾਂਝ ਜਿਹੜੀ ਉਹ ਛੱਡ ਕੇ ਗਏ ਨੇ ਜਾਂ ਵਿਰਾਸਤ ਕੀ ਛੱਡ ਕੇ ਗਏ?
ਵਿਰਾਸਤ ਤਾਂ ਉਹਦੇ ਇਸ ਤੋਂ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਜਦੋਂ ਮੈਂ ਵੀ ਆਪਣੇ ਸੋਸ਼ਲ ਮੀਡੀਆ ਤੇ ਜਦੋਂ ਉਹਨਾਂ ਨੂੰ ਮੈਂ ਸ਼ਰਧਾਂਜਲੀ ਭੇਟ ਕੀਤੀ ਕੱਲ੍ਹ, ਜਦੋਂ ਬਹੁਤ ਹੀ ਦਰਦਨਾਕ ਜੋ ਖਬਰ ਸਾਨੂੰ ਮਿਲੀ ਕਿ ਕਿਸ ਤਰੀਕੇ ਨਾਲ ਜੋ ਲੋਕਾਂ ਦਾ ਜੋ ਹੜ੍ਹ ਆਇਆ ਕਿ ਉਹਨਾਂ ਦੀ ਮਾਯੂਸੀ ਦਾ, ਉਹਨਾਂ ਦੀ ਉਦਾਸੀ ਦਾ, ਕਿ ਸਾਡੇ ਦਰਮਿਆਨੋਂ ਇੱਕ ਅਨਮੋਲ ਹੀਰਾ ਉਹ ਛਿਣ ਗਿਆ ਹੈ, ਕਿਉਂਕਿ ਉਹਨਾਂ ਨੇ ਅਗਾਂਹ ਜਾ ਕੇ ਵੀ ਬਹੁਤ ਵੱਡੀ ਜਿਹੜੀ ਦੇਣ ਹੋਣੀ ਸੀਗੀ ਜੋ ਪੰਜਾਬੀ ਸੱਭਿਆਚਾਰਕ ਤੌਰ ਤੇ। ਸੋ ਤਦੀ ਤਾਂ ਮੈਂ ਇਹ ਸਮਝਦਾ ਕਿ ਜਿਹੜਾ ਉਹਨਾਂ ਦੇ ਇੱਥੇ ਜਿੰਨੇ ਵੀ ਪਿਆਰ ਕਰਨ ਵਾਲੇ ਨੇ, ਜਿੰਨੇ ਦੋਸਤ ਰਿਸ਼ਤੇਦਾਰ ਨੇ, ਉਹ ਇਸ ਗੱਲ ਤੋਂ ਬਹੁਤ ਹੀ ਫਖਰ ਤਾਂ ਮਾਣ ਮਹਿਸੂਸ ਕਰ ਸਕਦੇ ਨੇ ਕਿ ਉਹਨਾਂ ਦੀ ਕੀ ਦੇਣ ਹੈ। It's an absolutely incredible contribution that he has made to not just Punjabi culture but global Culture and in terms of his contribution to com- uh, to comedy. ਮੈਂ ਅ, ਪਰਮਾਤਮਾ ਅੱਗੇ ਅਰਦਾਸ ਕਰਦਾ ਹਾਂ ਕਿ ਉਹਨਾਂ ਦੇ ਜਿਹੜੀ ਅ, ਕਿਰਦਾਰ ਤੋਂ ਪ੍ਰੇਰਨਾ ਲੈਂਦੇ ਹੋਏ ਜਿਹੜੀ ਅਗਲੀ ਪੀੜ੍ਹੀ ਵੀ ਆ, ਉਹ ਵੀ ਆਪਣਾ ਵਡਮੁੱਲਾ ਯੋਗਦਾਨ ਇਦਾਂ ਹੀ ਜੋ ਪੰਜਾਬੀ ਸਿਨੇਮੇ ਦਾ ਸੱਭਿਆਚਾਰ ਨੂੰ ਇਦਾਂ ਹੀ ਪਾਊਗੇ।
ਜੀ, ਬਹੁਤ ਸ਼ੁਕਰੀਆ ਸਰ, ਧੰਨਵਾਦ ਸਮਾਂ ਦਿੱਤਾ ਜੀ।
ਬਹੁਤ ਮਿਹਰਬਾਨੀ ਜੀ।
ਤਾਂ ਢੇਸੀ ਸਾਹਿਬ ਅ, ਉਚੇਚੇ ਤੌਰ ਦੇ ਉੱਤੇ ਇੱਥੇ ਪਹੁੰਚੇ ਨੇ। ਹਰਮਨਜੀਤ ਸਿੰਘ ਢੇਸੀ ਸਾਹਿਬ ਜਿਹੜੇ ਨੇ ਯੂਕੇ ਦੇ ਵਿੱਚ ਵੱਡੇ ਸਿਆਸਤਦਾਨ ਨੇ, ਮੈਂਬਰ ਪਾਰਲੀਮੈਂਟ ਵੀ ਰਹੇ ਨੇ, ਤਾਂ ਉਹ ਕਹਿ ਰਹੇ ਨੇ ਕਿ ਉਹਨਾਂ ਨੂੰ ਨਿੱਜੀ ਤੌਰ ਤੇ ਲੱਗਦਾ ਸੀ ਕਿ ਅੱਜ ਜਿਹੜਾ ਉਹ ਇੱਥੇ ਉਹਨਾਂ ਨੂੰ ਜਿਹੜਾ ਉਹ ਅੰਤਮ ਵਿਦਾਇਗੀ ਦੇ ਲਈ ਜਾਣਾ ਚਾਹੀਦਾ ਹੈ ਤੇ ਉਹ ਆਏ ਨੇ। ਸੋ ਦੁਨੀਆ ਭਰ ਦੇ ਵਿੱਚ ਬੈਠੇ ਹੋਏ ਜਿਹੜੇ ਪੰਜਾਬੀ ਨੇ, ਪੰਜਾਬੀ ਨੂੰ ਪਿਆਰ ਕਰਨ ਵਾਲੇ ਨੇ, ਉਹ ਅੱਜ Jaswinder Bhalla ਸਾਹਿਬ ਨੂੰ ਯਾਦ ਕਰ ਰਹੇ ਨੇ।